ਅੱਜ ਦੇ ਫੰਕਸ਼ਨ ਪਰ ਆਸ ਅੱਜ ਮੈਂ ਬਟਾਲੇ ਆਇਆ ਜੀ ਵੇਖੋ ਕਿੰਨਾ ਵਧੀਆ ਮੌਸਮ ਹੈ ਧੁੰਦ ਪੂਰੀ ਉਹਦੇ باوجود ਕਰੰਟ ਪੂਰਾ ਉਹਦੇ باوجود ਗਰਮੀ ਪੂਰੀ ਬੰਦਿਆਂ ਦੇ ਵਿੱਚ ਤੇ ਬਟਾਲੇ ਚ ਪੂਰੀ ਗਰਮੀ ਵਿਸ਼ਰੋਮਣੀ ਅਕਾਲੀ ਦਲ ਦੇ ਵਿੱਚ ਨਰੇਸ਼ ਮਹਾਜਨ ਜੀ ਜਦੋਂ ਦੇ ਸ਼ਾਮਲ ਹੋਇਆ ਹੈ ਦਿੱਲੀ ਜਿਹੜਾ ਵਾ ਪਰਿਵਾਰ ਵੱਡਾ ਪਿਆ ਸ਼ਰੋਮਣੀ ਅਕਾਲੀ ਦਲ ਦਾ ਅੱਜ ਵੀ ਇਹਨਾਂ ਨੇ ਪ੍ਰਦੀਪ ਸ਼ਰਮਾ ਜੀ ਯੂਥ ਲੀਡਰ ਆ ਉਹਨਾਂ ਦੇ ਸਮੇਤ तकरीबन 15 ਨਵੇਂ ਨੌਜਵਾਨ ਮੁੰਡੇ ਜਿਹੜੇ ਦਰਜਾ ਬਦਰਜਾ ਅਲੱਗ-ਅਲੱਗ ਭਾਰਤੀ ਜਨਤਾ ਪਾਰਟੀ ਦੇ ਸੰਗਠਨ ਚ ਕੰਮ ਕਰਦੇ ਸੀ ਅਲੱਗ-ਅਲੱਗ ਫੀਲਡ ਦੇ ਵਿੱਚ ਕੋਈ ਆਈਟੀ ਦਾ ਵਾ ਕੋਈ ਜ਼ੁਆ ਮੋਰਚੇ ਦਾ ਵਾ ਕੋਈ ਸਪੋਰਟਸ ਦੇ ਆ ਤੇ ਇਹ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਦਾਰ ਸੁਖਵੀਰ ਸਿੰਘ ਦੀ ਜੀ ਦੀ ਅਗਵਾਈ ਵਾਲੀ ਸ਼੍ਰੋਮਣੀ ਅਕਾਲੀ ਦਲ ਨਰੇਸ਼ ਮਹਾਜਨ ਜੀ ਜਿਹਦੇ ਹਲਕਾ ਇੰਚਾਰਜ ਬਟਾਲੇ ਦੇ ਤੇ ਰਮਨਦੀਪ ਸਿੰਘ ਜੀ ਜਲਾ ਪ੍ਰਧਾਨ ਸੰਧੂ ਸਾਹਿਬ ਇਹਨਾਂ ਦੀ ਰਗਵਾਈ ਦੇ ਵਿੱਚ ਜਿਹੜੇ ਆ ਉਹ ਸ਼ਾਮਲ ਹੋਇਆ ਮੈਂ ਉਹਨਾਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਤੇ ਸਾਰੇ ਹੀ ਮੈਂ ਆਸ ਵੀ ਕਰਦਾ ਕਿ ਇਸੇ ਤਰ੍ਹਾਂ ਹੀ ਪਾਰਟੀ ਦਾ ਝੰਡਾ ਬੁਲੰਦ ਕਰਨਗੇ ਤੇ ਆਉਣ ਵਾਲੀਆਂ ਕੋਈ ਵੀ ਇਲੈਕਸ਼ਨ ਹੋਊਗੀ ਇਹ ਬਟਾਲਾ ਹਲਕਾ ਜਿਹੜਾ ਵਾ 100% ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਹੁੰਦੀ ਰਹੂਗੀ ਸਮਝੌਤਾ ਕਰੋ ਤਾਂ ਸੰਭਵ ਹੈ ਕਿ ਨਹੀਂ ਹੈ ਦੇਖੋ ਜੇ ਸਮਝੌਤਾ ਸਾਡੀ ਨਾ ਮਤਲਬ ਬਟਾਲੇੋਂ ਤੇ ਨਾ ਅੰਬਰਸਰੋਂ ਤੇ ਨਾ ਸਾਡੇ ਤੋਂ ਹੋਣਾ ਸਮਝੌਤਾ ਜੇ ਕੱਲ ਨੂੰ ਹੋਇਆ ਵੀ ਤੇ ਵੇਖੋ ਸਮਝੌਤੇ ਇਹਦੇ ਚ ਪਾਰਟੀਆਂ ਦੇ ਮੈਂ ਸਮਝਦਾ ਕੋਈ ਪ੍ਰੇਮ ਪਿਆਰ ਦੇ ਯਾਰੀਆਂ ਦੋਸਤੀਆਂ ਦੇ ਸਮਝੌਤੇ ਨਹੀਂ ਹੁੰਦੇ ਜਰੂਰਤਾਂ ਦੇ ਸਮਝੌਤੇ ਹੁੰਦੇ ਆ ਉਸ ਦਿਨ ਸਮਝੌਤਾ ਭਾਰਤੀ ਜਨਤਾ ਪਾਰਟੀ ਨੇ ਆਪਣੀ ਲੋਡ ਨੂੰ ਕਰਨਾ ਜਦੋਂ ਲੱਗਾ ਵੀ ਸਾਡਾ ਕੁਝ ਇੱਥੇ ਬਣਨਾ ਹੈ ਹਨਾ ਨਾ ਪਾਰਲੀਮੈਂਟ ਨਾ ਵਿਧਾਨ ਸਭਾ ਨਾ ਕਾਰਪੋਰੇਸ਼ਨ ਨਾ ਪੰਚਾਇਤਾਂ ਨਾ ਮੈਨੂੰ ਲੱਗਦਾ ਨਾ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਲੱਗਦਾ ਵੀ ਕਿਤੇ ਕੁਝ ਹੈਗਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਆ ਪੰਜਾਬ ਵਾਸਤੇ ਬਣੀ ਆ ਪੰਜਾਬੀਆਂ ਵਾਸਤੇ ਬਣੀ ਪਾਰਟੀ ਆ ਜਿੰਨੇ ਸੰਘਰਸ਼ ਕੀਤੇ ਆ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਵਾਸਤੇ ਕੀਤੇ ਆ ਜਿਹੜੀਆਂ ਪੰਜਾਬ ਦੀਆਂ ਜ਼ਰੂਰਤਾਂ ਭਾਵੇਂ ਉਹ ਚੰਡੀਗੜ੍ਹ ਭਾਵੇਂ ਉਹ ਪਾਣੀਆਂ ਦੇ ਮੁੱਦੇ ਆ ਭਾਵੇਂ ਵੱਧ ਅਧਿਕਾਰਾਂ ਦੇ ਮੁੱਦੇ ਆ ਭਾਵੇਂ ਫੈਡਰਲ ਸਟਰਕਚਰ ਦੇ ਮੁੱਦੇ ਆ ਜਿੰਨੇ ਵੀ ਆ ਉਹ ਸ਼੍ਰੋਮਣੀ ਕਾਲੀ ਦਲ ਨੇ ਲੜਾਈਆਂ ਲੜੀਆਂ ਤੇ ਸ਼੍ਰੋਮਣੀ ਕਾਲੀ ਦਲ ਨੇ ਹੀ ਲੜਨੀਆਂ ਤੇ ਪੰਜਾਬ ਦੇ ਲੋਕ ਵੀ ਇਹ ਸਮਝਣ ਲੱਗ ਪਿਆ ਕਿ ਅਸੀਂ ਵਲਗ-ਵਲਗ ਤਜਰਬੇ ਕਰਦੇ ਆ ਇੱਕਾ ਨਵੇਂ ਝੂਠੇ ਇਨਕਲਾਬੀ ਆਏ ਸੀ ਇਹਨਾਂ ਨੇ ਜੋ ਹਾਲ ਦੋ ਸਾਲਾਂ ਚ ਪਾਰਟੀ ਕਰਤਾ ਪੰਜਾਬ ਦਾ ਪਾਰੀ ਪਾ ਆਪਣੀ ਜ਼ਰੂਰਤ ਲਈ ਸਮਝੌਤਾ ਕਰੇ। ਦੇਖੋ ਜੀ ਮੈਂ ਤੁਹਾਨੂੰ ਆਖਿਆ ਪੋਲਿਟਿਕਲ ਸਮਝੌਤੇ ਜ਼ਰੂਰਤਾਂ ਦੇ ਸਮਝੌਤੇ ਹੁੰਦੇ ਆ। ਬਗੈਰ ਜ਼ਰੂਰਤਾਂ ਤੋਂ ਕੋਈ ਸਮਝੌਤਾ ਨਹੀਂ ਹੁੰਦਾ ਜੇ ਉਹਨਾਂ ਨੂੰ ਲੱਗਦਾ ਵੀ ਪੰਜਾਬ ਚ ਅਸੀਂ ਇਕੱਲੇ ਜਿੱਤ ਸਕਦੇ ਆ ਤੇ ਉਹ ਕਦੀ ਸਮਝੌਤਾ ਨਾ ਕਰਨ। ਗੱਲ ਤੇ ਇਹ ਆ ਵੀ ਅੱਜ ਆਮ ਪਾਰਟੀ ਤੇ ਕਾਂਗਰਸ ਆਪਸ ਦੇ ਵਿੱਚ ਇਹ ਲੜਾਈ ਲੜੀ ਇਹਨਾਂ ਨੇ ਤੇ ਜੇ ਸਮਝੌਤਾ ਕਰਦੇ ਫੇ ਤਾਂ ਜ਼ਰੂਰਤਾਂ ਸਮਝੌਤਾ ਹੈ ਕਿ ਯਾਰੀ ਦੋਸਤੀ ਉਹਨਾਂ ਦੀ ਪ੍ਰੇਮ ਦਾ ਸਮਝੌਤਾ ਤੇ ਕੋਈ ਨਹੀਂ। ਜ਼ਰੂਰਤ ਦਾ ਸਮਝੌਤਾ ਉਹਨਾਂ ਦੋਵਾਂ ਨੂੰ ਪਤਾ ਸਾਡੀ ਥੱਲੇ ਜ਼ਮੀਨ ਨੇ ਹੈ। ਇਸ ਕਰਕੇ ਜ਼ਰੂਰਤਾਂ ਦੇ ਪੋਲਿਟਿਕਲ ਸਮਝੌਤੇ ਜ਼ਰੂਰਤਾਂ ਦੇ ਇੰਡੀਆ ਗਠਮੰਦਨ ਬਣ ਰਿਹਾ ਕਾਦੇ ਵਾਸਤੇ ਬਣ ਰਿਹਾ ਕਿਸੇ ਦਾ ਮੂੰਹ ਕਿਸੇ ਪਾਸੇ ਨੂੰ ਕਿਸੇ ਦਾ ਕਿਸੇ ਨੂੰ ਕਿਸੇ ਦਾ ਕਿਸੇ ਨੂੰ ਇਕੱਠੇ ਉਹਨਾਂ ਨੂੰ ਪਤਾ ਵਾ ਵੀ ਸਾਡੀ ਜ਼ਰੂਰਤਾਂ ਇਕੱਠੇ ਹੋਣਾ ਜੇ ਇਕੱਠੇ ਹੋ ਜਾਾਂਗੇ ਤੇ ਕੁਝ ਸੀਟਾਂ ਆ ਜਾਣਗੀਆਂ ਪਾਰਲੀਮੈਂਟ ਦੀਆਂ ਨੇ ਤੇ ਕਿਸੇ ਦੇ ਪੱਲੇ ਕੁਝ ਨਹੀਂ ਪੈਣਾ ਇਸ ਕਰਕੇ ਦੋਨਾਂ ਪਾਸੇ ਜ਼ਰੂਰਤ ਤਾਂ ਹੋਏਗਾ ਕਿ ਨਹੀਂ ਵੇਖੋ ਜ਼ਰੂਰਤ ਤੇ ਜੇ ਦੋਵਾਂ ਪਾਸਿਆਂ ਤੋਂ ਹੁੰਦੀ ਹੈ ਜੇ ਜੇ ਸ਼੍ਰੋਮਣੀ ਕਾਲੀ ਦਲ ਦੀ ਪੰਜਾਬ ਸਰਕਾਰ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬੀਜੇਪੀ ਨਾਲ ਸੀ ਸੈਂਟਰ 'ਚ ਬੀਜੇਪੀ ਦੀ ਸਰਕਾਰ ਸੀ ਤੇ ਪੰਜਾਬ ਦਾ ਕੰਨਾ ਵਿਕਾਸ ਹੋਇਆ ਮਤਲਬ ਇਹ ਆ ਇਹ ਜ਼ਰੂਰਤ ਪੰਜਾਬ ਦੀ ਵੀ ਆ ਵੀ ਸੈਂਟਰ ਦੇ ਵਿੱਚ ਵੀ ਉਹਦੇ ਪੱਖ ਵਾਲੀ ਪਾਰਟੀ ਹੋਵੇ ਜੇਕਰ ਸਮਝੌਤਾ ਆਉਣ ਵਾਲੇ ਪੋਇੰਟ ਦੇ ਵਿੱਚ ਕੋ ਵੀ ਜਾਂਦਾ ਹੈ ਇਹ ਸ਼ਰਤਾਂ ਜਿਹੜੀਆਂ ਨੇ ਉਹ ਪਹਿਲੀਆਂ ਹੀ ਰਹਿਣਗੀਆਂ ਐਨੀਆਂ ਜੋ ਸੀਟਾਂ ਦੀ ਮੈਂ ਇਹ ਗੱਲ ਦੇਖੋ ਜਿਹੜੀ ਹੈ ਨਾ ਮੈਂ ਪਹਿਲਾਂ ਕਹਤੀ ਹਾਂ ਵੀ ਸਮਝੌਤਾ ਨਾ ਮੇਰੇ ਲੈਵਲ ਤੇ ਹੋਣਾ ਤੇ ਨਾ ਇੱਥੇ ਹੋਣਾ ਨਾ ਤੁਹਾਡਾ ਤਜਰਬਾ ਕਹਿੰਦਾ ਮੇਰਾ ਤਜਰਬਾ ਵੇਖੋ ਜੀ ਇਹ ਕਹਿੰਦਾ ਵਾ ਵੀ ਜੇ ਇਹ ਸਮਝੌਤਾ ਜਣਾ ਨਾ ਪਾਰਟੀ ਪ੍ਰਧਾਨਾਂ ਚ ਹੋਣਾ ਉਧਰੋਂ ਅਮਿਤ ਸ਼ਾਹ ਜੀ ਮੋਦੀ ਜੀ ਨੱਡਾ ਜੀ ਤੇ ਇਧਰੋਂ ਸੁਖਵੀਰ ਬਾਦਲ ਜੀ ਜਾਂ ਜਿੰਨਾਂ ਜਿੰਨਾਂ ਨੂੰ ਉਹ ਤੈਅ ਕਰਨਗੇ ਜੇ ਕੱਲ ਨੂੰ ਹੋਇਆ ਪਰ ਮੈਨੂੰ ਹਾਲੇ ਤੱਕ ਮੈਨੂੰ ਮੇਰੇ ਸਮਝ ਨਹੀਂ ਆ ਕੋਈ ਸਮਝੌਤੇ ਵਾਲੀ ਗੱਲ ਚੱਲਦੀ ਪਈ ਆ ਅਸੀਂ ਪਾਰਟੀ ਨੂੰ ਮਜ਼ਬੂਤ ਕਰਦੇ ਪਏ ਸ਼੍ਰੋਮਣੀ ਗਾਲੀਦਲ ਨੂੰ ਉਸੇ ਨਾਲ ਹੀ ਸਮਝੌਤਾ ਹੋ ਜਾਂਦਾ ਉਸ ਦਿਨ ਤਾਂ ਮੈਂ ਨਹੀਂ ਕੋਸਦੇ ਹੀ ਨਹੀਂ ਮਾਈਕ ਹੋਏਗਾ ਅਸੀਂ ਕੋਸਦੇ ਨਹੀਂ ਕਿੰਨੋਂ ਕੋਸਿਆ ਕਿੱਥੇ ਕੋਸਿਆ ਦੱਸੋ ਨਹੀਂ ਅਜੇ ਤਾਂ ਬੀਜੇਪੀ ਮੈਂ ਬੀਜੇਪੀ ਦੇ ਖਿਲਾਫ ਜਿਹੜੀ ਆ ਇੱਕ ਗੱਲ ਕੀਤੀ ਦੱਸੋ ਮੈਨੂੰ ਹੁਣ ਵੀ ਆਪਾਂ ਬੀਜੇਪੀ ਦੇ ਖਿਲਾਫ ਬੀਜੇਪੀ ਦੇ ਖਿਲਾਫ ਗੱਲ ਨਹੀਂ ਕੀਤੀ ਮੈਂ ਉਸ ਪਾਰਟੀ 'ਚ ਰਿਆਂ ਉਸ ਪਾਰਟੀ 'ਚ ਜੋ ਸਿਸਟਮ ਚੱਲਦਾ ਪਿਆ ਵਾ ਉਹਦੀ ਗੱਲ ਕੀਤੀ ਆ ਮੈਂ ਨਾ ਮੋਦੀ ਸਾਹਿਬ ਦੀ ਕੋਈ ਸਰਕਾਰ ਤੇ ਮੋਦੀ ਸਾਹਿਬ ਦੀ ਹੈ ਜੇ ਮੈਂ ਮੋਦੀ ਸਾਹਿਬ ਮੈਂ ਅੱਜ ਵੀ ਆ ਨਾ ਮੋਦੀ ਸਾਹਿਬ ਜਿਹੜੇ ਅੱਜ ਤੱਕ ਦੇ ਸਭ ਤੋਂ ਸਫਲ ਪ੍ਰਧਾਨ ਮੰਤਰੀ ਆ ਜਦੋਂ ਮੈਂ ਕਿਸਾਨੀ ਐਜੀਟੇਸ਼ਨ ਚ ਬੋਲਦਾ ਸੀ ਉਦੋਂ ਮੈਂ ਆਂਦਾ ਸੀ ਕਿ ਕੋਈ ਕਾਨੂੰਨ ਕੋਈ ਸਰਕਾਰਾਂ ਜਿਹੜੀਆਂ ਲੋਕਾਂ ਦੇ ਖਿਲਾਫ ਸੋਚ ਕੇ ਨਹੀਂ ਬਣਾਉਂਦੀਆਂ ਹਾਂ ਜਦੋਂ ਲਾਗੂ ਹੁੰਦੇ ਆ ਲੋਕਾਂ ਨੂੰ ਨਹੀਂ ਉਹ ਮਨਮੁਆਫਕ ਹੁੰਦੇ ਉਹਨਾਂ ਦੇ ਰਿਜ਼ਲਟਸ ਉਹ ਨਹੀਂ ਹੁੰਦੇ ਇਸ ਕਰਕੇ ਐਮੈਂਡ ਵੀ ਕਰਨੇ ਪੈਂਦੇ ਆ ਰੱਦ ਵੀ ਕਰਨਾ ਉਦੋਂ ਵੀ ਮੈਂ ਇਹੀ ਬੋਲਦਾ ਸੀ ਵੱਡਾ ਮੁੱਦਾ ਹੈ ਜਿਹੜੇ ਬੰਦੀ ਸੀ ਉਦੋਂ ਵੀ ਇਹੀ ਬੋਲਦਾ ਸੀ ਮੈਂ ਹਾਂ ਬੰਦੀ ਸਿੰਘਾਂ ਨੂੰ ਭਾਜਪਾ ਅਤਵਾਦੀ ਮੰਦੀ ਬਾਕੀ ਪਾਰਟੀਆਂ ਵੀ ਅਤਵਾਦੀ ਮੰਦੀਆਂ ਨੇ ਜੋ ਸੀਜੀ ਕੀ ਮੰਦੀ ਦੇਖੋ ਜੀ ਮੈਂ ਜਿਹੜੀ ਗੱਲ ਹੈ ਨਾ ਮੈਂ ਇਸ ਪਾਰਟੀ ਦਾ ਮੁੱਦਾ ਜਿਹੜਾ ਵਾ ਨਾ ਉਹਦੇ ਚ ਮੈਂ ਓਪਨਲੀ ਆਪਣੀ ਮੇਰੀ ਪਰਸਨਲ ਰਾਇ ਹੋਊਗੀ ਮੈਂ ਉਹ ਪਾਰਟੀ ਚ ਦੱਸ ਦੇਣਾ ਹਮੇਸ਼ਾ ਹੀ ਜਿਹੜੀ ਮੈਨੂੰ ਨਹੀਂ ਚੰਗੀ ਲੱਗੇ ਪਰ ਮੈਂ মিডিਆ ਸਾਹਮਣੇ ਜਿਹੜਾ ਵਾ ਪਾਰਟੀ ਦਾ ਜੋ ਪੱਖਿਆ ਦੇ ਖਿਲਾਫ ਕਦੀ ਨਹੀਂ ਜਾਂਦਾ ਕਿਉਂਕਿ ਮੈਂ ਐਸੋਲੇ ਸ਼੍ਰੋਮਣੀ ਕਾਲੀ ਦਲ ਚ ਹਾਂ ਜਿਹੜੀ ਮੇਰੀ ਪਰਸਨਲ ਰਾਇ ਹੁੰਦੀ ਆ ਉਹ ਮੈਂ ਉੱਥੇ ਹੀ ਦੱਸ ਦਿੰਦਾ ਵੀ ਇਹ ਗੱਲ ਸਾਨੂੰ ਕਿੰਨੀ ਕੁ ਮਾਫਕ ਹੈ ਤੇ ਕਿੰਨੀ ਕੁ ਨਹੀਂ ਮਾਫਕ ਨਹੀਂ ਬੰਦੀ ਸਿੰਘਾਂ ਦਾ ਮੁੱਦਾ ਚੱਲਣਾ ਹੈ ਤੁਹਾਡੇ ਇਲੈਕਸ਼ਨਾਂ ਨਹੀਂ ਬੰਦੀ ਥੱਲੇ ਪਾਰਟੀ ਦਾ ਮੁੱਦਾ ਲੜਾਈ ਲੜ ਰਹੇ ਪਾਰਟੀ ਦਾ ਮੁੱਦਾ ਮੈਂ ਤੁਹਾਨੂੰ ਦੱਸਿਆ ਵੀ ਇਹ ਮੈਂ ਪ੍ਰੈਸ ਦੀ بجائے ਆਪਣੇ ਪਾਰਟੀ ਪ੍ਰਧਾਨ ਨੂੰ ਕਨਵੇ ਕਰ ਦਿੰਦਾ ਜਦੋਂ ਮੈਨੂੰ ਲੱਗੇ ਵੀ ਇਹ ਗੱਲ ਜਿਹੜੀ ਹੈ ਸਾਡੇ ਨਹੀਂ ਮਾਫਕ ਆਉਂਦੀ ਮੈਂ ਉਹਦੇ ਚ ਤੁਹਾਨੂੰ ਦੱਸ ਦਿੰਦਾ ਇੱਕ ਮਿਸਾਲ ਦੇ ਦਿੰਦਾ ਵੀ ਅਸੀਂ ਉੱਥੇ ਆਪਣਾ ਜਿਹੜੀ ਪਾਰਲੀਮੈਂਟ ਇਲੈਕਸ਼ਨ ਹੋਈ ਸੀ ਸਾਡੀ ਉੱਥੇ ਸੰਗਰੂਦ ਡਿਊਟੀ ਲੱਗੀ ਸੀ ਬਾਈ ਇਲੈਕਸ਼ਨ ਹੋਈ ਸੀ ਨਾ ਮੈਂ ਕਹਿੰਦਾ ਹੈ ਨਹੀਂ ਜੀ ਸਾਡਾ ਮਨ ਨਹੀਂ ਕਰਦਾ ਨਹੀਂ ਜੀ ਠੀਕ ਹੈ ਜੀ ਅਸਾ ਬਟਾਲਾ ਸੀਟ ਨੂੰ ਲੈ ਕੇ ਬਟਾਲਾ ਸੀਟ ਨੂੰ ਲੈ ਕੇ ਜੋਸੀ ਸਾਹਿਬ ਤੁਸੀਂ ਕਿਹਾ ਕਿ ਇਹ ਹਿੰਦੂ ਸੀਟ ਸੀ ਬਾਦਲ ਸਾਹਿਬ ਨੂੰ ਇਹ ਗੱਲ ਸਮਝ ਆ ਗਈ ਕਿ ਉਸ ਤੋਂ ਬਾਅਦ ਵਾਪਸ ਇਹ ਜਿਹੜੀ ਸੀਟ ਹੈ ਹਿੰਦੂ ਖੇਮੇ ਦੇ ਵਿੱਚ ਚਲੀ ਗਈ ਕਿ ਆਉਣ ਵਾਲੇ ਦਿਨਾਂ 'ਚ ਅਕਾਲੀ ਨੇ ਹਲਕਾ ਚਾਰਜ ਬਣਾਇਆ ਨਹੀਂ ਉਹ ਵੀ ਜੀ ਜੀ ਅਕਾਲੀ ਦਲ ਨੂੰ ਤਾਂ ਭਰਪੂਰ ਫਾਇਦਾ ਹੋਇਆ ਬਿਲਕੁਲ ਬਿਲਕੁਲ ਦੇ ਦਾਬੇ ਠੀਕ ਹੈ ਫਾਇਦਾ ਐਸ ਜਿੱਥੇ ਜਾਂਦੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਸ਼ਹਿਰਾਂ 'ਚ ਕੁਝ ਨਹੀਂ ਆ ਉੱਥੇ ਨਰੇਸ਼ ਭਾਈ ਦੇ ਬੰਦੇ ਇਸ਼ਾਰਾਂ ਦੇ ਵਿੱਚੋਂ ਰੋਜ਼ ਦਿੱਲੀ ਸ਼ਾਮਲ ਹੋ ਰਹੇ ਬੰਦੇ ਕਿੰਨੇ ਕਾਉਂਸਲਰ ਕਿੰਨੇ ਬੰਦੇ ਉਦੋਂ ਸ਼ਾਮਲ ਹੋਏ ਪਾਰਟੀ ਦੇ ਉਧੇਦਾਰ ਹੋਏ ਕਾਉਂਸਲਰ ਹੋਏ ਜਿਸ ਦਿਨ ਪਹਿਲੇ ਦਿਨ ਜੁਆਇਨਿੰਗ ਹੋਈ ਹੁਣ ਵੀ ਹੋ ਰਹੇ ਆ ਗਾਂ ਵੀ ਹੋਣਗੇ ਇਹ ਅੰਡਰਸਟੂਡ ਯਾ ਥੈਂਕ ਯੂ